ਸਤਿ ਸ਼੍ਰੀ ਅਕਾਲ ਜੀ ਦੋਸਤੋ, ਸਵਾਗਤ ਹੈ ਨਵੀਂ ਵੀਡੀਓ 'ਚ। ਮੈਂ ਜੁੜਿਆ ਜੀ ਗੁਰਿੰਦਰ ਇੱਕ ਨਵਾਂ ਵਿਸ਼ਾ ਲੈ ਕੇ। ਅੱਜ ਜਿਹੜਾ ਵਿਸ਼ਾ ਵਾ ਨਾ, ਇਹ ਕਿਸੇ ਨੇ ਫੋਟੋ ਪਾਈ ਹੋਈ ਸੀਗੀ, ਜਿੱਦਾਂ ਅਕਸਰ ਆਪਾਂ ਪੋਸਟਾਂ ਦੇਖਦੇ ਹਾਂ ਚੰਗੀਆਂ, ਤੇ ਉਹ ਐਦਾਂ ਲੱਗਿਆ ਕਿਸੇ ਨੇ ਨਾ ਬਹੁਤ ਅੱਕ ਕੇ, ਜਿੱਦਾਂ ਵੀ ਜ਼ਿੰਦਗੀ ਤੋਂ ਬਹੁਤ ਅੱਕਿਆ ਕੋਈ ਬੰਦਾ, ਤੇ ਉਹਨੇ ਇਹ ਚਾਰ ਤੱਥ ਕੱਢਤੇ ਜ਼ਿੰਦਗੀ ਦੇ, ਤੇ ਵੱਖੋ ਵੱਖਰੇ ਤਰੀਕੇ ਦੇ ਨਾਲ ਕਈਆਂ ਨੇ ਸ਼ੇਅਰ ਕੀਤੀ ਹੋਈ, ਤੁਹਾਨੂੰ ਵੀ ਸ਼ਾਇਦ ਕਿਤੇ ਨਾ ਕਿਤੇ WhatsApp ਦੇ ਉੱਤੇ ਆਈ ਹੋਵੇ, ਤੇ ਉਹਦੇ ਤੇ ਵਿਚਾਰ ਚਰਚਾ ਥੋੜ੍ਹੀ ਜਿਹੀ ਕਰਨੀ ਆ, ਤੇ ਤੁਸੀਂ ਆਪਣੇ ਵਿਚਾਰ ਜ਼ਰੂਰ ਦੇਣੇ ਆ, ਇਹ ਦੱਸਣਾ ਕਿ ਕੀ ਤੁਸੀਂ ਇਹਨਾਂ ਨਾਲ, ਇਹ ਵਿਚਾਰਾਂ ਨਾਲ ਸਹਿਮਤ ਹੋ ਜਾਂ ਨਹੀਂ ਹੋ। ਚਾਰ ਤੱਥ ਕਿਹੜੇ ਨੇ ਕਿ ਜ਼ਿੰਦਗੀ ਦੀਆਂ ਸੱਚਾਈਆਂ ਜਿੱਦਾਂ ਉਹਨੇ ਡਿਕਲੇਅਰ ਕਰਤੀਆਂ, ਜਿਹੜੇ ਵੀ ਬੰਦੇ ਨੇ ਇਹ ਫੋਟੋ ਬਣਾਈ ਆ, ਜਿੱਥੋਂ ਇਹ ਸ਼ੁਰੂਆਤ ਹੋਈ, ਕਿ ਚਾਰ ਸੱਚ ਇਹਨਾਂ ਨੂੰ ਪ੍ਰਵਾਨ ਕਰ ਲਓ ਜ਼ਿੰਦਗੀ ਦੇ ਵਿੱਚ। ਤੇ ਮੈਂ ਵੀ ਕਾਫੀ ਹੱਦ ਤੱਕ ਸਹਿਮਤ ਹਾਂ ਕਿ ਪ੍ਰਵਾਨ ਜ਼ਰੂਰ ਕਰ ਲੈਣੇ ਚਾਹੀਦੇ ਆ, ਤਾਂ ਤੁਸੀਂ ਜ਼ਿੰਦਗੀ ਨੂੰ ਮਾਣ ਸਕਦੇ ਹੋ। ਆਜੋ ਕਰਦੇ ਹਾਂ ਗੱਲ, ਕਿਹੜੇ ਉਹ ਚਾਰ ਤੱਥ ਨੇ। ਪਹਿਲਾ ਤੱਥ, ਆਪਾਂ ਗੱਲਾਂ ਅਕਸਰ ਕਰਦੇ ਰਹਿੰਦੇ ਹਾਂ, ਮਾੜੇ ਸਮੇਂ ਦੇ ਵਿੱਚ ਤੁਹਾਡਾ ਕੋਈ ਵੀ ਸਾਥ ਨਹੀਂ ਦਿੰਦਾ। ਇਹਦੇ ਵਿੱਚ ਤਾਂ ਮੈਨੂੰ ਲੱਗਦਾ ਕਿ ਨੱਬੇ ਪਰਸੈਂਟ ਲੋਕ ਮੇਰੇ ਨਾਲ ਸਹਿਮਤ ਹੋਣਗੇ। ਕਰਦਾ ਜੀ ਕੋਈ ਮਦਦ ਔਖੇ ਸਮੇਂ 'ਚ? ਨਹੀਂ ਕਰਦਾ। ਸੌਖੇ ਸਮੇਂ 'ਚ ਬਹੁਤ ਸਾਰੇ ਲੋਕ ਆ ਕੇ ਤੁਹਾਡੇ ਨਾਲ ਖੜ੍ਹ ਜਾਂਦੇ ਨੇ, ਪਰ ਔਖੇ ਸਮੇਂ 'ਚ ਕੋਈ ਨਹੀਂ ਖੜ੍ਹਦਾ। ਕਿਸੇ ਕੋਲੇ ਇੰਨਾ ਸਮਾਂ ਨਹੀਂ, ਕਿਸੇ ਕੋਲ ਇੰਨਾ ਜਿਹੜਾ ਖੱਜਲ ਖੁਆਰ ਹੋਣ ਦਾ ਨਹੀਂ ਟਾਈਮ ਹੈਗਾ ਕਿ ਉਹ ਆ ਕੇ ਤੁਹਾਡੇ ਨਾਲ ਸ਼ਰੀਕ ਹੋ ਜਾਵੇ ਤੁਹਾਡੇ ਦੁੱਖਾਂ ਦੇ ਵਿੱਚ। ਕਿਸੇ ਕੋਲੋਂ ਤੁਸੀਂ ਸਾਧਨ ਮੰਗਣ ਵੀ ਜਾਓਗੇ ਨਾ, ਵੀ ਤੁਸੀਂ ਆਪਣੀ ਕੋਈ ਐਮਰਜੈਂਸੀ ਦੱਸ ਦੋਗੇ, ਮਜਬੂਰੀ ਦੱਸ ਦੋਗੇ ਵੀ ਮੈਨੂੰ ਯਾਰ ਆਹ ਵਹੀਕਲ ਚਾਹੀਦਾ ਤੇਰਾ, ਵੀ ਮੇਰੀ ਆਹ ਮਜਬੂਰੀ ਆ, ਕੋਈ ਤੁਹਾਨੂੰ ਆਪਣੀ ਚੀਜ਼ ਤੱਕ ਉਹ ਨਹੀਂ ਦਿੰਦਾ। ਚੀਜ਼ਾਂ ਨਾਲ ਇੰਨਾ ਲਗਾਵ ਆ ਲੋਕਾਂ ਦਾ, ਉਹ ਉਹਨਾਂ ਦੀ ਚੀਜ਼ਾਂ ਦੀ ਮਦਦ ਨਹੀਂ ਕਰ ਸਕਦੇ, ਅਤੇ ਉਹ ਜਿਹੜੀ ਆਪਣੀ ਜਿਹਦੇ ਵਿੱਚ ਉਹਨਾਂ ਦੀ ਆਪਣੀ ਐਨਰਜੀ ਲੱਗਣੀ ਆ, ਉਹਨਾਂ ਦਾ ਆਪਣਾ ਸਮਾਂ ਲੱਗਣਾ ਵਾ, ਉੱਥੇ ਤੁਹਾਡੇ ਨਾਲ ਲੋਕ ਕਿੱਥੋਂ ਖੜ੍ਹ ਜਾਣਗੇ ਆ ਕੇ। ਹਰ ਕੋਈ ਬੰਦਾ ਅੱਜ ਕੱਲ੍ਹ ਇਹ ਸ਼ੋਅ ਕਰਦਾ, ਭਾਵੇਂ ਹੋਵੇ ਨਾ ਹੋਵੇ, ਬਿਜ਼ੀ ਸ਼ੋਅ ਕਰਦਾ ਹਰ ਬੰਦਾ ਵੀ ਮੈਂ ਬਹੁਤ ਬਿਜ਼ੀ ਯਾਰ, ਮੇਰੇ ਕੋਲ ਸਮਾਂ ਨਹੀਂ। ਅੱਗੇ ਪਿੱਛੇ ਸਮਾਂ ਜੇ ਤੁਸੀਂ ਹੁਣ ਮੰਨ ਲਓ ਕਿਸੇ ਨੂੰ ਖੁਸ਼ੀ ਦੇ ਮੌਕੇ 'ਤੇ ਬੁਲਾਇਆ ਨਾ ਫੋਨ ਕਰਕੇ, ਹੁੱਬ ਕੇ ਆਉਣਗੇ ਅਗਲੇ, ਤਿਆਰ ਹੋ ਕੇ ਬਹੁਤ ਟੌਰਾਂ ਕੱਢ ਕੇ ਆ ਜਾਣਗੇ ਤੁਹਾਡੇ ਕੋਲ। ਅਤੇ ਜਦੋਂ ਕਦੇ ਤੁਹਾਡੇ 'ਤੇ ਮੁਸੀਬਤ ਆ ਗਈ ਤਾਂ ਫਿਰ ਕਿਸੇ ਨੇ ਤੁਹਾਡੇ ਫੋਨ ਕਰੇ 'ਤੇ ਵੀ ਨਹੀਂ ਆਉਣਾ। ਜਿੱਥੇ ਆਪੋ ਆਪਣੇ ਆਪ ਆਉਣਾ ਚਾਹੀਦਾ, ਉੱਥੇ ਫੋਨ ਕੀਤੇ 'ਤੇ ਵੀ ਨਹੀਂ ਆਉਣਾ। ਇਹ ਵੀ ਅਜ਼ਮਾ ਕੇ ਦੇਖ ਲਿਓ। ਸੋ ਇਹ ਪ੍ਰਵਾਨ ਕਰ ਲਓ, ਕੋਈ ਨਹੀਂ ਖੜ੍ਹਦਾ ਔਖੇ ਸਮੇਂ ਦੇ, ਸਿਰਫ ਦਰਦੀ ਤੁਸੀਂ ਆਪਣੇ ਆਪ ਹੀ ਹੋ ਅਤੇ ਉਹ ਪਰਮਾਤਮਾ ਹੁੰਦਾ, ਹੋਰ ਕੋਈ ਨਹੀਂ ਹੁੰਦਾ। ਦੂਜਾ ਜਿਹੜਾ ਇੱਕ ਸੱਚ ਪ੍ਰਵਾਨ ਕਰੋ, ਪਿਆਰ ਨਾਮ ਦੀ ਕੋਈ ਚੀਜ਼ ਨਹੀਂ ਆ। ਕਿੰਨੇ ਕੁ ਲੋਕ ਇਸ ਪੁਆਇੰਟ ਨਾਲ ਸਹਿਮਤ ਆ? ਪਿਆਰ ਨਾਮ ਦੀ ਚੀਜ਼ ਹੈਗੀ ਜ਼ਰੂਰ ਆ ਜੀ, ਸਿਰਫ ਉਹਨਾਂ ਲਈ ਜਿਹੜੇ ਸਕੂਲ ਪੜ੍ਹਦੇ ਨੇ, ਕਾਲਜ ਪੜ੍ਹਦੇ ਨੇ, ਉਹਨਾਂ ਨੂੰ ਲੱਗਦਾ ਕਿ ਪਿਆਰ ਹੁੰਦਾ ਵਾ।
ਪਰ ਅੱਜ ਕੱਲ੍ਹ ਤਾਂ ਉਹ ਵੀ ਮਤਲਬ ਦਾ, ਉਹਨੂੰ ਵੀ ਮੈਂ ਪਿਆਰ ਨਹੀਂ ਗਿਣਦਾ, ਉਹ ਵੀ ਅਟਰੈਕਸ਼ਨ ਹੀ ਹੁੰਦੀ ਆ, ਉਹ ਥੋੜ੍ਹੀ ਦੇਰ 'ਚ ਖਤਮ ਹੋ ਜਾਂਦੀ ਆ ਅਤੇ ਉਸ ਦੌਰ ਦੇ ਵਿੱਚੋਂ ਆਪਾਂ ਸਾਰੇ ਲੰਘੇ ਹੋਏ ਹਾਂ। ਪਿਆਰ ਨਹੀਂ ਹੁੰਦਾ ਉਹ। ਪਿਆਰ ਕਰਨ ਵਾਲੇ ਵੀ ਮੇਰਾ ਖਿਆਲ ਸੌ ਦੇ ਵਿੱਚੋਂ ਪੰਜ ਪਰਸੈਂਟ ਲੋਕ ਰਹਿ ਗਏ ਹੋਣੇ ਆ, ਬਾਕੀ ਤਾਂ ਸਾਰੀਆਂ ਫੋਰਮੈਲਟੀਆਂ ਹੀ ਨੇ। ਭਾਵੇਂ ਰਿਸ਼ਤਿਆਂ ਦੇ ਵਿੱਚ ਲਗਾਓ, ਦੋਸਤੀਆਂ ਦੇ ਵਿੱਚ ਲਗਾਓ, ਆਪਾਂ ਕਹਿੰਦੇ ਹਾਂ ਤੈਨੂੰ ਮੈਂ ਬਹੁਤ ਪਿਆਰ ਕਰਦਾ ਯਾਰ, ਤੇਰੇ ਲਈ ਜਾਨ ਹਾਜ਼ਰ ਆ, ਅਤੇ ਜਦੋਂ ਵਾਰੀ ਆਉਂਦੀ ਆ ਫਿਰ ਜਾਨ ਦੇਣ ਦੀ, ਕਿੰਨੇ ਕੁ ਦਿੰਦੇ ਨੇ ਇਹ ਵੀ ਸਾਨੂੰ ਪਤਾ ਹੀ ਆ। ਸੋ ਇਹ ਚੀਜ਼ ਨੂੰ ਇੱਕ ਕਰੋ ਤੁਸੀਂ ਕਬੂਲ, ਪਿਆਰ ਨਹੀਂ ਹੁੰਦਾ ਕੁਝ ਵੀ, ਸਿਰਫ ਬਸ ਦੁਨੀਆਂਦਾਰੀ ਆ, ਲੋਕਾਚਾਰੀ ਆ। ਹਰ ਬੰਦਾ ਲੱਗਿਆ ਹੋਇਆ ਵਾ, ਹਰ ਬੰਦੇ ਦਾ ਕੋਈ ਨਾ ਕੋਈ ਲੋਭ ਜ਼ਰੂਰ ਆ ਜਿਹੜਾ ਤੁਹਾਨੂੰ ਬੁਲਾ ਰਿਹਾ, ਤੁਹਾਡੇ ਨਾਲ ਵਰਤ ਰਿਹਾ, ਕਿਤੇ ਨਾ ਕਿਤੇ ਲੋਭ ਲੁਕਿਆ ਹੋਇਆ ਵਾ। ਲੱਗਦਾ ਤੁਹਾਨੂੰ ਜਾਂ ਕੋਈ ਤੁਹਾਡੀ ਜ਼ਿੰਦਗੀ 'ਚ ਹੈਗਾ ਪਿਆਰ ਕਰਨ ਵਾਲਾ ਜਿਹੜਾ ਤੁਹਾਨੂੰ ਲੱਗਦਾ ਵੀ ਸੱਚੇ ਦਿਲੋਂ ਪਿਆਰ ਕਰਦਾ, ਹਾਂ ਮੈਨੂੰ ਪੁੱਛਦਾ ਵਾ, ਮੇਰਾ ਹਾਲ ਪੁੱਛਦਾ, ਕਦੇ ਮੈਨੂੰ ਫੋਨ ਕਰਦਾ ਵਾ ਤਾਂ ਉਹ ਸਪੈਸ਼ਲ ਕਰਦਾ ਵਾ ਸਿਰਫ ਹਾਲ ਪੁੱਛਣ ਲਈ, ਉਹਦੇ ਪਿੱਛੇ ਉਹਦਾ ਕੋਈ ਮਤਲਬ ਨਹੀਂ ਹੁੰਦਾ। ਜਾਂ ਉਹ ਜ਼ਰੂਰੀ ਨਹੀਂ ਕਿ ਹਰ ਵਾਰ ਬੰਦਾ ਫੋਨ ਕਰੇ ਉਦੋਂ ਕੰਮ ਹੀ ਦੱਸੂਗਾ, ਉਹ ਤੁਹਾਡੇ ਨਾਲ ਬਣਾ ਕੇ ਰੱਖਣਾ ਚਾਹੁੰਦਾ ਵਾ, ਉਸ ਲਈ ਤੁਹਾਡਾ ਹਾਲ ਚਾਲ ਵੀ ਪੁੱਛਦਾ ਰਹਿੰਦਾ, ਕਦੇ ਨਾ ਕਦੇ ਉਹਨੂੰ ਕੰਮ ਪੈ ਸਕਦਾ, ਇਹ ਵੀ ਉਹਦਾ ਲਾਲਚ ਹੁੰਦਾ ਇਹਦੇ ਪਿੱਛੇ। ਜਾਂ ਕੋਈ ਹੈ ਵੀ ਬਿਨਾਂ ਲਾਲਚ ਤੋਂ ਰਿਸ਼ਤਾ ਨਿਭਾ ਰਿਹਾ ਤਾਂ ਦੱਸਿਓ ਜ਼ਰੂਰ। ਤੀਜੀ ਗੱਲ, ਆਪਣੇ ਦੁੱਖ ਆਪਣੇ ਤੱਕ ਰੱਖਣੇ ਚਾਹੀਦੇ ਨੇ। ਮੈਂ ਸੌ ਪਰਸੈਂਟ ਸਹਿਮਤ ਹਾਂ ਜੀ ਇਸ ਪੁਆਇੰਟ 'ਤੇ। ਦੂਜੇ ਨੂੰ ਦੁੱਖ ਦੱਸੋਗੇ, ਹੋ ਸਕਦਾ ਤੁਹਾਨੂੰ ਦੁੱਖ ਵੰਡਾਉਣ ਵਾਲਾ ਬੰਦਾ ਮਿਲ ਜੇ, ਪਰ ਕਦੇ ਨਾ ਕਦੇ ਉਹ ਉਹ ਦੁੱਖਾਂ ਦਾ ਹਥਿਆਰ ਜ਼ਰੂਰ ਬਣਾਊਗਾ। ਜਿਹੜੇ ਤੁਹਾਨੂੰ ਜਿਹੜੇ ਤੁਸੀਂ ਉਹਨੂੰ ਦੱਸੇ ਨੇ ਨਾ, ਉਹਨਾਂ ਨੂੰ ਉਹ ਤੁਹਾਡੀ ਕਮਜ਼ੋਰੀ ਸਮਝ ਕੇ ਵਰਤ ਸਕਦਾ ਤੁਹਾਡੇ ਉੱਤੇ ਹੀ। ਉਦਾਹਰਣ ਵਜੋਂ ਕੋਈ ਗੱਲ ਤੁਹਾਡੀ ਜ਼ਿੰਦਗੀ 'ਚ ਹੋਈ, ਤੁਹਾਨੂੰ ਲੱਗਦਾ ਵੀ ਮੈਂ ਇਹ ਗੱਲ ਤਾਂ ਕਿਸੇ ਨਾਲ ਸ਼ੇਅਰ ਨਹੀਂ ਕਰ ਸਕਦਾ, ਇੱਕ ਆਹ ਬੰਦਾ ਵਾ ਇਹਦੇ ਨਾਲ ਸਾਂਝੀ ਕਰ ਸਕਦੇ ਹਾਂ। ਕਦੇ ਜਜ਼ਬਾਤੀ ਹੋ ਕੇ ਤੁਸੀਂ ਸਾਂਝੀ ਕਰ ਲਈ ਜਦੋਂ ਤੁਹਾਡੇ ਤੁਹਾਡਾ ਉਹਦੇ ਨਾਲ ਰਿਸ਼ਤਾ ਬਹੁਤ ਵਧੀਆ ਸੀ। ਰਿਸ਼ਤੇ ਹਮੇਸ਼ਾ ਇੱਕੋ ਜਿਹੇ ਨਹੀਂ ਰਹਿੰਦੇ ਕਿਸੇ ਦੇ ਵੀ। ਕੱਲ੍ਹ ਨੂੰ ਉਹਦੇ ਨਾਲ ਤੁਹਾਡਾ ਰਿਸ਼ਤਾ ਵਿਗੜ ਗਿਆ ਤਾਂ ਜਿਹੜਾ ਭੇਦ ਤੁਸੀਂ ਉਹਨੂੰ ਦਿੱਤਾ ਹੋਇਆ ਉਹ ਵਾਇਰਲ ਕਰੂਗਾ। ਵਾਇਰਲ ਵੀ ਕਿੱਥੇ ਕਰੂਗਾ? ਤੁਹਾਡੇ ਸਰਕਲ ਦੇ ਵਿੱਚ ਹੀ ਕਰੂ। ਇਹ ਵੀ ਅਜ਼ਮਾ ਕੇ ਦੇਖ ਲਿਓ। ਸੋ ਆਪਣਾ ਦੁੱਖ ਦੱਸਣ ਦਾ ਵੀ ਕਿਸੇ ਨੂੰ ਸਮਾਂ ਨਹੀਂ, ਇਹ ਟਾਈਮ ਨਹੀਂ ਹੈਗਾ। ਆਪਣਾ ਦੁੱਖ ਆਪਣੇ ਤੱਕ ਸੀਮਤ ਰੱਖੋ। ਸਭ ਤੋਂ ਵਧੀਆ ਤਰੀਕਾ ਵਾ ਦੁੱਖ ਪਰਮਾਤਮਾ ਨੂੰ ਦੱਸੋ, ਜਿੱਦਾਂ ਮੈਂ ਪਹਿਲੇ ਪੁਆਇੰਟ 'ਚ ਗੱਲ ਕੀਤੀ ਸੀ, ਪਰਮਾਤਮਾ ਨਾਲ ਦੁੱਖ ਫੋਲਿਆ ਕਰੋ। ਤੇ ਇਹ ਗੱਲਾਂ ਅੱਜ ਨਹੀਂ ਹੋ ਰਹੀਆਂ ਇਸ ਵੀਡੀਓ ਦੇ ਵਿੱਚ, ਮੈਂ ਤਾਂ ਇਹ ਗੱਲਾਂ ਜਿਹੜੀਆਂ ਦੋ ਸਾਲ ਤੋਂ ਉੱਤੇ ਹੋ ਗਏ ਮੇਰੇ ਇਸ ਚੈਨਲ ਨੂੰ ਉਦੋਂ ਦਾ ਕਰਦਾ ਆ ਰਿਹਾ ਵਾਂ ਜੀ। ਚੌਥਾ ਜਿਹੜਾ ਪੁਆਇੰਟ, ਮੈਂ ਪੂਰੀ ਤਰ੍ਹਾਂ ਸਹਿਮਤ ਨਹੀਂ ਇਹਦੇ ਨਾਲ, ਕਾਫੀ ਹੱਦ ਤੱਕ ਸਹਿਮਤ ਵੀ ਹਾਂ, ਕਹਿ ਲਓ ਵੀ ਮੈਂ ਸੱਠ ਪਰਸੈਂਟ ਸਹਿਮਤ ਹਾਂ, ਚਾਲੀ ਪਰਸੈਂਟ ਸਹਿਮਤ ਨਹੀਂ, ਕਿ ਪੈਸਾ ਹੀ ਸਭ ਕੁਝ ਆ। ਹੋ ਸਕਦਾ ਪੈਸੇ ਦੇ ਨਾਲ ਹੀ ਤੁਹਾਨੂੰ ਸਲਾਮਾਂ ਨੇ, ਜੇ ਤੁਹਾਡੇ ਕੋਲ ਪੈਸਾ ਵਾ ਤਾਂ ਹੋ ਸਕਦਾ ਔਖੇ ਸਮੇਂ ਦੇ ਵਿੱਚ ਤੁਹਾਡੇ ਨਾਲ ਕੋਈ ਆ ਕੇ ਖੜ੍ਹ ਵੀ ਜਾਵੇ। ਇਹ ਵੀ ਦੇਖ ਲਓ ਪੈਸੇ ਦੀ ਪਾਵਰ ਆ।
ਪੈਸਾ ਤੁਹਾਡੇ ਕੋਲ ਆ ਤਾਂ ਸਾਰੇ ਤੁਹਾਡੇ ਨਾਲ ਗੱਲ ਕਰਨਾ ਚਾਹੁੰਦੇ ਆ, ਤੁਹਾਨੂੰ ਮਿਲਣਾ ਚਾਹੁੰਦੇ ਆ, ਤੁਹਾਡੇ ਨਾਲ ਵਰਤਣਾ ਚਾਹੁੰਦੇ ਆ, ਤੁਹਾਡੇ ਘਰ ਆਉਣਾ ਚਾਹੁੰਦੇ ਆ। ਜਦ ਤੱਕ ਤੁਹਾਡੇ ਕੋਲ ਪੈਸਾ, ਉਹ ਵੀ ਚੰਗਾ ਪੈਸਾ, ਉਦੋਂ ਤੱਕ ਤੁਹਾਨੂੰ ਇੱਜ਼ਤ ਵੀ ਚੰਗੀ ਮਿਲ ਜਾਂਦੀ ਆ ਜਦੋਂ ਤੁਹਾਡੇ ਕੋਲ ਪੈਸਾ ਵਾ। ਸੱਠ ਪਰਸੈਂਟ ਇਹ ਗੱਲ ਸਹੀ ਆ ਕਿ ਪੈਸਾ ਸਭ ਕੁਝ ਹੀ ਆ, ਪਰ ਚਾਲੀ ਪਰਸੈਂਟ ਮੈਂ ਸਹਿਮਤ ਕਿਉਂ ਨਹੀਂ? ਪੈਸਾ ਜੇ ਸਾਰਾ ਕੁਝ ਹੁੰਦਾ ਤਾਂ ਇੰਨੇ ਜਿਹੜੇ ਅਮੀਰ ਬੰਦੇ ਨੇ ਨਾ ਅੱਜ ਕੱਲ੍ਹ, ਉਹ ਡਿਪਰੈਸ਼ਨ ਦਾ ਸ਼ਿਕਾਰ ਨਾ ਹੋ ਰਹੇ ਹੁੰਦੇ, ਉਹਨਾਂ ਨੂੰ ਦਵਾਈਆਂ ਦੀ ਲੋੜ ਨਾ ਪੈਂਦੀ ਅਤੇ ਉਹ ਪੈਸਾ ਜਿਹੜਾ ਉਹਨਾਂ 'ਤੇ ਉਹਨਾਂ ਦਾ ਦਵਾਈਆਂ ਦੇ ਉੱਤੇ ਖਰਚ ਨਾ ਹੁੰਦਾ, ਉਹਨਾਂ ਨੂੰ ਰਾਤ ਨੂੰ ਸੌਣ ਲੱਗੇ ਜਿਹੜੀਆਂ ਪੈਸੇ ਨਾਲ ਦਵਾਈਆਂ ਲਈਆਂ ਉਹ ਉਹ ਨਾ ਲੈਣੀਆਂ ਪੈਂਦੀਆਂ। ਸੋ ਪੈਸਾ ਸਾਰਾ ਕੁਝ ਵੀ ਨਹੀਂ ਆ। ਪੈਸਾ ਤੁਹਾਨੂੰ ਚੈਨ ਦੀ ਨੀਂਦ ਨਹੀਂ ਸੌਣ ਦਿੰਦਾ। ਪੈਸਾ ਵਾ ਜਿਹੜਾ ਤੁਹਾਨੂੰ ਸਕੂਨ ਨਹੀਂ ਦਿੰਦਾ। ਪੈਸਾ ਕਿਸੇ ਦੀ ਜਾਨ ਨਹੀਂ ਖਰੀਦ ਸਕਦਾ ਗਈ ਹੋਈ। ਸੋ ਬਹੁਤ ਸਾਰੀਆਂ ਚੀਜ਼ਾਂ ਇਹੋ ਜਿਹੀਆਂ ਨੇ ਜੋ ਪੈਸਾ ਨਹੀਂ ਕਰ ਸਕਦਾ, ਪਰ ਬਹੁਤ ਸਾਰੀਆਂ ਚੀਜ਼ਾਂ ਇਹੋ ਜਿਹੀਆਂ ਹੈ ਵੀ ਨੇ ਜੋ ਪੈਸਾ ਕਰ ਸਕਦਾ। ਸੋ ਦੋਨੋਂ ਪਾਸੇ ਬੈਲੈਂਸ ਆ ਜੀ। ਤੁਹਾਨੂੰ ਜ਼ਰੂਰ ਪੈਸਾ ਕਮਾਉਣ ਦੇ ਲਈ ਮਿਹਨਤ ਕਰਨੀ ਚਾਹੀਦੀ ਆ, ਵੱਧ ਤੋਂ ਵੱਧ ਪੈਸਾ ਕਮਾਉਣਾ ਚਾਹੀਦਾ, ਪਰ ਹਾਂ, ਪੈਸੇ ਨੂੰ ਰੱਬ ਬਣਾ ਦੋਗੇ ਫਿਰ ਉਹ ਗਲਤ ਹੋ ਜਾਣਾ ਕੰਮ। ਤੇ ਮੇਰੇ ਆਹ ਵਿਚਾਰ ਨੇ ਜੀ। ਤੁਸੀਂ ਚਾਰ ਜਿਹੜੇ ਮੈਂ ਇਹ ਤੱਥ ਤੁਹਾਡੇ ਨਾਲ ਸਾਂਝੇ ਕੀਤੇ, ਤੱਥ ਕਹਿ ਲਓ, ਸੱਚ ਕਹਿ ਲਓ, ਇਹਨਾਂ ਬਾਰੇ ਆਪਣੇ ਵਿਚਾਰ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ। ਪਿਛਲੀ ਵੀਡੀਓ ਦੇ ਵਿੱਚ ਕਮੈਂਟ ਕੋਈ ਖਾਸ ਨਹੀਂ ਆਏ, ਇਸ ਕਰਕੇ ਮੈਂ ਅੱਜ ਨਹੀਂ ਬੋਲੂੰਗਾ। ਇਸ ਵੀਡੀਓ ਦੇ ਥੱਲੇ ਤੁਸੀਂ ਕਮੈਂਟ ਰੱਜ ਕੇ ਕਰੋ, ਅਗਲੀ ਵੀਡੀਓ ਦੇ ਵਿੱਚ ਸਾਰਿਆਂ ਦੇ ਨਾਮ ਬੋਲੇ ਜਾਣਗੇ। ਬਹੁਤ ਬਹੁਤ ਧੰਨਵਾਦ।